ਆਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਨੂਰਮਹਿਲ, ਜਿੱਥੇ ਅਦਭੁਤ ਅਰਪਣ ਉਤਸਵ ਪਾਵਨ ਦਿੱਵਿਆ ਸਰੋਵਰ ਦਾ ਉਦਘਾਟਨ ਚੱਲ ਰਿਹਾ ਹੈ। ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਸੰਗਤਾਂ ਹਰ ਰੋਜ਼ ਢੋਲ ਢਮੱਕਿਆਂ ਨਾਲ, ਅਲੱਗ-ਅਲੱਗ ਗੀਤ ਸੰਗੀਤ, ਭੰਗੜੇ, ਵਿਰਾਸਤੀ ਡਰੈਸਾਂ ਪਾ ਕੇ ਬੜੇ ਚਾਵਾਂ ਮਲ੍ਹਾਰਾਂ ਨਾਲ ਦਿੱਵਿਆ ਸਰੋਵਰ ਦੇ ਦਰਸ਼ਨ ਕਰਨ ਅਤੇ ਇਸ਼ਨਾਨ ਕਰਨ ਪਹੁੰਚ ਰਹੀਆਂ ਹਨ। ਦੱਸ ਦਈਏ ਸੰਗਤ ਨੂੰ ਕਿ ਤੁਸੀਂ ਵੀ ਜ਼ਰੂਰ ਨੂਰਮਹਿਲ ਉਸ ਪਾਵਨ ਦਿੱਵਿਆ ਸਰੋਵਰ ਦੇ ਦਰਸ਼ਨ ਕਰਨ ਆਓ ਅਤੇ ਇਸ਼ਨਾਨ ਕਰਨ ਆਓ, ਜਿਹਦੇ ਵਿੱਚ ਸੱਤ ਨਦੀਆਂ ਦਾ ਜਲ ਮਿਲਾਇਆ ਗਿਆ ਹੈ। ਭੈਣਾਂ ਵਾਸਤੇ ਸਰੋਵਰ ਅਲੱਗ ਹੈ ਤੇ ਵੀਰਾਂ ਵਾਸਤੇ ਸਰੋਵਰ ਅਲੱਗ ਹੈ। ਤੁਹਾਨੂੰ ਦਿਖਾਲਦੇ ਹਾਂ ਵੀਡੀਓ। ਇਹ ਤੁਸੀਂ ਦੇਖ ਰਹੇ ਹੋ, ਨਵਾਂ ਸ਼ਹਿਰ, ਪਟਿਆਲਾ ਤੇ ਹੁਸ਼ਿਆਰਪੁਰ ਦੀ ਸੰਗਤ ਆਈ ਸੀ। ਹਰ ਰੋਜ਼ ਅਲੱਗ-ਅਲੱਗ ਸ਼ਹਿਰਾਂ ਤੋਂ ਸੰਗਤਾਂ ਪਹੁੰਚਦੀਆਂ ਹਨ। ਚੰਡੀਗੜ੍ਹ ਤੋਂ, ਲੁਧਿਆਣੇ ਤੋਂ, ਪੰਜਾਬ ਤੋਂ ਬਾਹਰ ਅਲੱਗ-ਅਲੱਗ ਸਟੇਟਾਂ ਤੋਂ ਸੰਗਤਾਂ ਹਾਲੇ ਆਉਣੀਆਂ ਹਨ। ਇਹ ਤੁਸੀਂ ਦੇਖ ਰਹੇ ਹੋ ਫੋਟੋ ਤੇ ਤੁਹਾਨੂੰ ਦਿਖਾਲਦੇ ਹਾਂ ਵੀਡੀਓ। ਉਸ ਤਲਾਬ ਦੀ ਵੀਡੀਓ ਤੁਹਾਨੂੰ ਨਹੀਂ ਦਿਖਾਈ ਜਾਏਗੀ, ਫੋਟੋ ਤਾਂ ਦੇਖ ਸਕਦੇ ਹੋ, ਕਿਉਂਕਿ ਤਲਾਬ ਦੀ ਵੀਡੀਓ ਤੁਸੀਂ ਖੁਦ ਜਾ ਕੇ ਅੰਦਰ ਜਦੋਂ ਇਸ਼ਨਾਨ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ। ਬਹੁਤ ਖੁੱਲ੍ਹਾ ਡੁੱਲ੍ਹਾ ਸਰੋਵਰ ਹੈ, ਅਦਭੁਤ ਸਰੋਵਰ ਹੈ। ਪੰਜਾਬ ਦੀ ਧਰਤੀ ਉੱਤੇ ਇਹ ਪਹਿਲੇ ਦੋ ਸਰੋਵਰ ਬਣੇ ਹਨ। ਤੁਸੀਂ ਜ਼ਰੂਰ ਜਾ ਕੇ ਦੇਖਿਓ। ਆਓ ਚੱਲਦੇ ਹਾਂ ਨੂਰਮਹਿਲ। ਤੁਸੀਂ ਫੋਟੋ ਦੇ ਦਰਸ਼ਨ ਕਰ ਲਏ ਤੇ ਹੁਣ ਵੀਡੀਓ ਵੀ ਦੇਖਦੇ ਹਾਂ। ਆਓ ਚੱਲੀਏ ਨੂਰਮਹਿਲ। ਲਓ ਜੀ, ਇਹ ਦਿੱਵਿਆ ਸਰੋਵਰ ਦੀ ਤਰਫ ਜਾ ਰਹੇ ਹਾਂ। ਨੂਰਮਹਿਲ ਅਰਪਣ ਉਤਸਵ ਦਿੱਵਿਆ ਸਰੋਵਰ ਦਾ ਉਦਘਾਟਨ ਚੱਲ ਰਿਹਾ।
ਇਹ ਹੈ ਜੀ ਦਿੱਵਿਆ ਸਰੋਵਰ ਦਾ ਪ੍ਰਵੇਸ਼ ਦੁਆਰ। ਉਸ ਰਸਤੇ ਆਪਾਂ ਜਾ ਰਹੇ ਹਾਂ। ਕਿਆ ਅਦਭੁਤ ਨਜ਼ਾਰਾ ਹੈ। ਲਓ ਜੀ, ਇਹ ਪਹਿਲਾ ਗੇਟ ਆ ਜਿੱਥੋਂ ਐਂਟਰੀ ਹੋਣ ਲੱਗੀ ਆ। ਲਓ ਜੀ, ਆ ਗਏ ਆਪਾਂ। ਸਾਹਮਣੇ ਮਹਾਰਾਜ ਦੀ ਕੁਟੀਆ। ਇੱਧਰ ਭੈਣਾਂ ਦਾ ਪ੍ਰਵੇਸ਼ ਦੁਆਰ ਆ, ਇਹ ਵੀਰਾਂ ਦਾ ਪ੍ਰਵੇਸ਼ ਦੁਆਰ ਆ। ਆਪਾਂ ਇੱਧਰ ਜਾਣਾ, ਇੱਧਰ ਆਪਣੀ ਸੇਵਾ ਵੀ ਆ। ਇਸ਼ਨਾਨ ਕਰਕੇ ਇਸ ਕੁਟੀਆ 'ਚ ਮਹਾਰਾਜ ਦੇ ਚਰਨ ਪ੍ਰਣਾਮ ਕਰਦੀ ਸੰਗਤ। ਲਓ ਜੀ, ਆਪਾਂ ਭਰਾਵਾਂ ਵਾਲੇ ਪਾਸੇ ਆ ਗਏ। ਇਹ ਭੈਣਾਂ ਵਾਲਾ ਪਾਸਾ। ਦਿੱਵਿਆ ਸਰੋਵਰ ਹਾਰਦਿਕ ਅਭਿਨੰਦਨ। ਇਹ ਸੰਖ ਆ, ਥੋੜ੍ਹੇ ਸਮੇਂ ਤੱਕ ਪਾਣੀ ਇਹਨਾਂ ਵਿੱਚੋਂ ਨਿਕਲੇਗਾ। ਲਓ ਜੀ, ਆਪਾਂ ਆ ਗਏ ਪ੍ਰਵੇਸ਼ ਦੁਆਰ। ਇਹ ਹੈ ਕੁਟੀਆ, ਇਹ ਹੈ ਪ੍ਰਵੇਸ਼ ਦੁਆਰ। ਜੈ ਮਹਾਰਾਜ ਭਾਜੀ। ਇਹ ਗੁਰਨਾਮ ਭਾਜੀ।
ਜੈ ਮਹਾਰਾਜ ਜੀ।
ਭਾਜੀ, ਕਿੱਦਾਂ ਲੱਗਦਾ ਸਰੋਵਰ?
ਬਹੁਤ ਵਧੀਆ ਲੱਗਦਾ ਜੀ।
ਕਿੰਨੇ ਦਿਨ ਹੋ ਗਏ?
ਮੈਨੂੰ ਤਕਰੀਬਨ ਅੱਜ ਸੱਤਵਾਂ ਦਿਨ ਹੈ ਜੀ।
ਕਿੰਨੀ ਕੁ ਸੰਗਤ ਆ ਗਈ?
ਸੰਗਤ ਤੇ ਤਕਰੀਬਨ ਹਰ ਰੋਜ਼ ਹੀ 5000, 6000, 7000 ਦੇ ਕਰੀਬ ਹੈ ਜੀ।
ਕਿਹੜਾ ਆਨੰਦ ਤੁਹਾਨੂੰ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਆਨੰਦ ਹੈ।
ਕਿਹੜਾ ਆਨੰਦ?
ਜਿਹੜਾ ਦਿਵਿਆ ਆਨੰਦ।
ਦਿੱਵਿਆ ਸਰੋਵਰ।
ਦਿੱਵਿਆ ਸਰੋਵਰ।
ਪ੍ਰਵੇਸ਼ ਪੁਰਸ਼ ਦਿੱਵਿਆ ਸਰੋਵਰ, ਦਿੱਵਿਆ ਆਨੰਦ ਹੋਏਗਾ, ਹੋਰ ਤੋਂ ਵੱਡੀ।
ਆਨੰਦ ਜੀ, ਦਿੱਵਿਆ ਆਨੰਦ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਆ ਕਿ ਜੀ ਆਪਣਾ ਟਾਈਮ ਕੱਢ ਕੇ ਜ਼ਰੂਰ ਦਿੱਵਿਆ ਸਰੋਵਰ ਦੇ ਵਿੱਚ ਨਾਲੇ ਤੇ ਦਰਸ਼ਨ ਕਰੋ, ਨਾਲੇ ਇਸ਼ਨਾਨ ਕਰਕੇ ਜਾਓ, ਨਾਲੇ ਔਰ ਜਿੰਨੇ ਵੀ ਲੋਕ ਆ, ਤੁਸੀਂ ਜਾਓਗੇ, ਪ੍ਰੇਰਿਤ ਕਰੋਗੇ ਤੇ ਉਹਨਾਂ ਨੂੰ ਦਿੱਵਿਆ ਸਰੋਵਰ ਬਾਰੇ ਦੱਸੋਗੇ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪੂਰੀ ਸੰਗਤ ਨੇ ਆ ਕੇ ਇਸ਼ਨਾਨ।
ਉਤਸਵ ਕਦੋਂ ਸ਼ੁਰੂ ਹੋਇਆ ਜਿਹੜਾ?
ਇਹ 27 ਤਰੀਕ ਤੋਂ ਸ਼ੁਰੂ ਆ ਜੀ।
ਕਿੰਨੀ ਤਰੀਕ ਤੱਕ?
26 ਤਰੀਕ ਨੂੰ ਇਹਦਾ ਉਦਘਾਟਨ ਹੋਇਆ ਤੇ 6 ਮਾਰਚ ਤੱਕ ਰਹਿਣਾ।
ਮਾਰਚ।
ਕਿਆ ਬਾਤ ਆ।
ਹਾਂਜੀ।
ਜਿਹੜੀ ਸੰਗਤ ਦੇਸ਼ ਤੋਂ ਬਾਹਰ ਬੈਠੀ ਆ, ਹਾਂਜੀ, ਉਹ ਹਾਲੇ ਨਹੀਂ ਪਹੁੰਚ ਪਾਉਂਦੀ, ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਕਿ ਇਹ ਆਪਣੇ ਯੂਟਿਊਬ, ਫੇਸਬੁੱਕ ਤੇ ਇਹ ਦਿੱਵਿਆ ਸਰੋਵਰ ਦਾ ਜੋ ਵੀ ਹੁਣ ਸੰਗਤ ਆ ਰਹੀ ਆ, ਉਹ ਸਮਾਗਮ ਪੂਰਾ ਇਹਦੇ 'ਚ ਚੜ੍ਹਿਆ ਹੋਇਆ ਵਾ। ਫੇਸਬੁੱਕ ਤੇ ਵੀ ਆ, ਯੂਟਿਊਬ ਤੇ ਵੀ ਆ, ਤੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਵੀ ਆ, ਉਹਨੂੰ ਦੇਖੋ। ਦੇਖ ਕੇ ਤੁਹਾਨੂੰ ਕਿੱਦਾਂ ਦਾ ਅਨੁਭਵ ਲੱਗਦਾ ਤੇ ਤੁਹਾਡੇ ਮਨ ਦੇ ਵਿੱਚ ਵੀ ਉਸਤਤ ਹੋਏਗਾ ਕਿ ਅਸੀਂ ਜਲਦੀ ਤੋਂ ਜਲਦੀ ਜਾ ਕੇ ਨੂਰਮਹਿਲ ਦਿੱਵਿਆ ਸਰੋਵਰ ਦੇ ਵਿੱਚ ਇਸ਼ਨਾਨ ਕਰੀਏ।
ਭੈਣਾਂ ਦਾ ਸਰੋਵਰ ਅਲੱਗ ਆ ਤੇ ਵੀਰਾਂ ਦਾ ਅਲੱਗ ਆ।
ਹਾਂਜੀ।
ਇਹਦੇ ਵਿੱਚ ਕਿੰਨੀਆਂ ਨਦੀਆਂ ਦਾ ਜਲ ਜਿਹੜਾ ਲਿਆ ਕੇ ਪਾਇਆ?
ਉਹ ਸੱਤ ਨਦੀਆਂ ਦਾ ਜੀ।
ਸੱਤ ਨਦੀਆਂ ਦਾ।
ਸੱਤ ਨਦੀਆਂ ਦਾ ਵਾ।
ਜਿਹੜਾ ਵੀ ਇਹਦੇ ਵਿੱਚ ਇਸ਼ਨਾਨ ਕਰ ਗਿਆ, ਉਹ ਤਰ ਗਿਆ।
ਉਹ ਤਰ ਗਿਆ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਂ ਕਹਾਂਗਾ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਇਹਦੀ ਮੈਂ ਕੋਈ ਸ਼ਬਦ ਨਹੀਂ ਮੇਰੇ ਕੋਲ ਹੈਗੇ ਜਿਹਨਾਂ ਮੈਂ ਉਸਤਤ ਕਰ ਸਕਾਂ।
ਤੁਹਾਡੀ ਇੱਥੇ ਸੇਵਾ ਆ ਨਾ?
ਹਾਂਜੀ।
ਕੀ ਕਰਦੇ ਤੁਸੀਂ ਸੇਵਾ 'ਚ?
ਸੇਵਾ ਦੇ ਵਿੱਚ ਮੇਰੀ ਇੱਥੇ ਸਿਕਿਉਰਿਟੀ ਸੇਵਾ ਜੀ।
ਓਕੇ। ਮਾਲਕ ਦੀ ਬੜੀ ਕਿਰਪਾ ਆ। ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦਾ ਇਹ ਦੁਆਰਾ ਆ, ਜਿੱਥੇ ਇਹ ਦਿੱਵਿਆ ਸਰੋਵਰ ਦਾ ਉਦਘਾਟਨ ਚੱਲ ਰਿਹਾ ਹੈ। ਦੂਰ ਦੂਰ ਤੋਂ ਸੰਗਤਾਂ ਆ ਰਹੀਆਂ। ਤੁਹਾਨੂੰ ਦੱਸਿਆ ਸੇਵਾਦਾਰ ਵੀਰ ਗੁਰਨਾਮ ਜੀ ਨੇ ਤੇ ਸੰਤੋਖ ਸਿੰਘ ਜੀ ਨੇ।
ਸੰਤੋਖ
ਤੁਸੀਂ ਵੀ ਆਓ ਸਾਰੇ ਸਮਾਂ ਕੱਢ ਕੇ, ਕਿਉਂਕਿ ਇਸ ਧਰਤੀ ਤੇ ਪੈਰ ਰੱਖਣਾ ਹੀ ਵੱਡੇ ਭਾਗਾਂ ਦੀ ਨਿਸ਼ਾਨੀ ਆ। ਜਦੋਂ ਤੁਸੀਂ ਆ ਜਾਣਾ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ। ਸਰੋਵਰ ਮੈਂ ਤੁਹਾਨੂੰ ਹਲੇ ਨਹੀਂ ਦਿਖਾਲਦਾ, ਕਿਉਂਕਿ ਸਰੋਵਰ ਅੰਦਰ ਹਲੇ ਕੈਮਰੇ ਦੀ ਮਨਾਹੀ ਆ, ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਉਹਦੇ ਦਰਸ਼ਨ ਕਰਾਵਾਂਗੇ। ਤੁਸੀਂ ਖੁਦ ਆ ਕੇ ਉਸ ਸਰੋਵਰ ਵਿੱਚ ਇਸ਼ਨਾਨ ਕਰੋ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਮਹਾਰਾਜ ਕੀ ਜੈ ਸ਼੍ਰੀ ਰਾਮ।
ਜੈ। ਜੈ ਸ਼੍ਰੀ ਰਾਮ।